ਪੰਜਾਬ ਸਰਕਾਰ ਖਿਲਾਫ ਗੁੱਸੇ 'ਚ ਭਾਜਪਾ ਵਰਕਰਾਂ ਨੇ ਫਗਵਾੜਾ 'ਚ ਜ਼ਬਰਦਸਤ ਰੋਸ। ਦਿੱਲੀ ਤੋਂ ਹਾਰ ਕੇ ਆਏ ਚਲਾ ਰਹੇ ਪੰਜਾਬ ਸਰਕਾਰ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਅਗਵਾਈ ਵਿੱਚ ਭਾਜਪਾ ਵਰਕਰਾਂ ਨੇ ਸਰਕਾਰ ਦਾ ਪੁਤਲਾ ਫੂਕ ਕੇ ਕੀਤਾ ਰੋਸ ਪ੍ਰਦਰਸ਼ਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਬਹੁਤ ਥੋੜਾ ਸਮਾਂ ਰਹਿ ਗਿਆ, ਉਹ ਚੰਗੇ ਦਿਨ ਫੇਰ ਆਣਗੇ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਸਾਡੇ ਕੋਲ ਬਾਨਵੇਂ ਐਮਐਲਏ ਆ ਤੇ ਜੇ ਭਾਰਤੀ ਜਨਤਾ ਪਾਰਟੀ ਦੇ ਦੋ ਐਮਐਲਏ ਆ, ਉਹਨਾਂ ਤੋਂ ਇੰਨੀ ਕੁ ਘਬਰਾਹਟ ਪੈਦਾ ਹੋ ਗਈ ਆ ਸਰਕਾਰ ਨੂੰ, ਇੰਨਾ ਸਭ ਕੁਝ ਬਹੁਮਤ ਹੋਣ ਦੇ ਬਾਵਜੂਦ ਆਪਣੀ ਪਾਵਰ ਦਾ ਮਿਸਯੂਜ਼ ਕਰ ਰਹੇ ਆ। ਅਸੀਂ ਕੀ ਕਰ ਰਹੇ ਸੀ? ਸਿਰਫ ਜੋ ਕੇਂਦਰ ਸਰਕਾਰ ਦੀਆਂ ਲੋਕਾਂ ਦੇ ਪ੍ਰਤੀ ਜੋ ਨੀਤੀਆਂ ਸੀਗੀਆਂ, ਉਹਨਾਂ ਨੂੰ ਲੋਕਾਂ ਨੂੰ ਉਹਦਾ ਬੈਨੀਫਿਟ ਦੇਣ ਦੇ ਖਾਤਰ ਅਸੀਂ ਸਾਰਾ ਜੋ ਸਾਡੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਕਰ ਰਹੀ ਸੀ। ਔਰ ਪੰਜਾਬ ਸਰਕਾਰ ਕੋ ਉਹ ਵੀ ਗੱਲ ਬਰਦਾਸ਼ਤ ਨਹੀਂ ਹੋਈ, ਉਹਨਾਂ ਨੂੰ ਦਮਨਕਾਰੀ ਨੀਤੀ ਕਰਦੇ ਹੋਏ ਔਰ ਅੰਗਰੇਜ਼ਾਂ ਵਾਂਗੂ ਅਤਿਆਚਾਰ ਕਰਦੇ ਹੋਏ ਉਹਨਾਂ ਨੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਔਰ ਲੀਡਰਾਂ ਦੇ ਉੱਤੇ ਜੋ ਕੱਲ ਅਤਿਆਚਾਰ ਕੀਤਾ, ਉਹ ਬੜੀ ਮੰਦਭਾਗੀ ਘਟਨਾ ਆ। ਔਰ ਇੱਕ ਡੈਮੋਕ੍ਰੇਸੀ ਦੀਆਂ ਗੱਲਾਂ ਕਰਨ ਵਾਲੇ, ਡੈਮੋਕ੍ਰੇਸੀ ਏਡਾ ਵੱਡਾ ਸਾਡਾ ਦੇਸ਼ ਆ, ਉਹਦੀਆਂ ਗੱਲਾਂ ਕਰਨ ਵਾਲਾ ਭਗਵੰਤ ਮਾਨ ਸਾਡੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੋਂ ਇੰਨਾ ਘਬਰਾ ਗਿਆ ਵੀ ਉਹਨੇ ਉਹਨਾਂ ਦੇ ਉੱਤੇ ਦਮਨਕਾਰੀ ਨੀਤੀ ਕਰਕੇ ਉਹਨਾਂ ਨੂੰ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ, ਕਤਲੇਆਮ ਕਰਨ ਦਾ ਇੱਕ ਕੰਮ ਕੀਤਾ ਆ। ਇਸ ਇਸ ਕਾਰਵਾਈ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਘੱਟ ਆ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ
ਮਹਾਰਾਜ ਖੋਲਿਓ ਜਰਾ, ਉਹ ਪਿੱਛੇ ਆਇਓ ਯਾਰ। ਹਰਜੀਤ ਜੀ, ਹਰਜੀਤ ਜੀ।
ਪੰਜਾਬ ਸਰਕਾਰ ਮੁਰਦਾਬਾਦ।
ਉਧਰ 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 ਜਾਓ, ਉਧਰ ਜਾਓ ਸਾਹਮਣੇ, ਉਹ ਸਾਈਡ ਤੇ ਹੋ ਜਾਓ ਯਾਰ ਭਾਜੀ। ਓਏ ਬੀਬੀ ਉਧਰ ਹੋ ਕਿਤੇ, ਇੱਧਰ ਹੋ ਜਾਓ। ਓਏ ਹੱਥ ਨਾ ਕਰੋ ਯਾਰ, ਤੂੰ ਹੱਥ ਵਿੱਚ ਕਰੀ ਜਾਂਦਾ ਦੱਸ ਬਿਨਾਂ ਗੱਲ ਤੋਂ ਹੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੜੀ ਰਹੇਗੀ ਔਰ ਅੱਗੇ ਵੀ ਉਹਨਾਂ ਦਾ ਕੰਮ ਕਰਦੇ ਸੀ, ਹੁਣ ਵੀ ਅਸੀਂ ਕਰਦੇ ਰਵਾਂਗੇ। ਮੈਂ ਤਾਂ ਉਸ ਦਿਨ ਵੀ ਇੱਕ ਬਿਆਨ ਆਪਣੇ WhatsApp ਤੇ, ਸੋਸ਼ਲ ਮੀਡੀਆ ਤੇ ਪਾਤਾ ਸੀ ਕਿ ਨਾ ਇਹ ਕੰਮ ਕਰਦੇ ਆ ਤੇ ਨਾ ਕਰਨ ਦਿੰਦੇ ਨੇ।
ਇਹਨਾਂ ਨੇ ਸਾਡੇ ਕੇਂਦਰ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਸੀ, ਇੰਨੇ ਸਾਲ ਹੋ ਗਏ ਇਹਨਾਂ ਨੂੰ ਰਾਜ ਕਰਦਿਆਂ ਨੂੰ, ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ ਚਾਹੁੰਦੇ ਸੀ। ਇਹ ਹਮੇਸ਼ਾ ਇਹੀ ਚਾਹੁੰਦੇ ਸੀ ਕਿ ਕੇਂਦਰ ਦੀ ਸਰਕਾਰ ਦੀ ਜਿਹੜੀ ਸਕੀਮ ਆ ਉਹ ਪੰਜਾਬ 'ਚ ਨਾ ਅਪਲਾਈ ਹੋਵੇ। ਔਰ ਮੈਂ ਪੰਜਾਬ ਵਾਸੀਆਂ ਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਹਨਾਂ ਦੀਆਂ ਨਲਾਇਕੀਆਂ ਦੇਖੋ, ਸਤਾਈ ਦੇ ਵਿੱਚ ਉਹਨਾਂ ਦਾ ਜਵਾਬ ਆਪਾਂ ਦੇਣਾ, ਕਿਉਂਕਿ ਇਹਨਾਂ ਨੇ ਕਦੀ ਵੀ ਗਰੀਬਾਂ ਦਾ ਸਾਥ ਨਹੀਂ ਦਿੱਤਾ। ਜੋ ਵੀ ਕੀਤਾ ਗਲਤ ਵਾਅਦਾ ਕੀਤਾ, ਹਜ਼ਾਰ ਰੁਪਏ ਦਾ ਵਾਅਦਾ ਗਲਤ, ਕਿਸਾਨਾਂ ਦਾ ਵਾਅਦਾ ਗਲਤ, ਕੋਈ ਵੀ ਵਾਅਦਾ ਹੋਇਆ ਇਹਨਾਂ ਦਾ ਗਲਤ ਹੀ ਹੋਇਆ। ਇਹ ਮੈਂ ਤਾਂ ਹਮੇਸ਼ਾ ਇਹੀ ਗੱਲ ਕਹਿੰਦੀ ਹੁੰਦੀ ਆ, ਨੌਟੰਕੀਬਾਜ਼ੀਆਂ ਦੀ ਅਸੀਂ ਸਰਕਾਰ ਬਣਾ ਲਈ ਆ ਬੀਜੇਪੀ ਪੰਜਾਬ ਸਰਕਾਰ ਨੇ। ਉਹਨਾਂ ਕੋਲ ਕੰਮ ਕਿੱਥੇ ਹੋਣਾ, ਨਹੀਂ ਹੋਣਾ ਕੰਮ। ਇਸ ਕਾਰਨ ਸਤਾਈ 'ਚ ਇਹ ਧਿਆਨ ਰੱਖਿਓ ਕਿ ਬੀਜੇਪੀ ਸਰਕਾਰ ਤੁਹਾਡੇ ਭਲੇ ਲਈ ਆਏਗੀ ਔਰ ਤੁਹਾਡੇ ਹੀ ਕੰਮ ਕਰੇਗੀ, ਔਰ ਉਹਨਾਂ ਨੂੰ ਚੁਣ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ। ਧੰਨਵਾਦ।
ਆਈਓ ਤੁਰੀ ਆਓ ਜੀ ਸਰ। ਹਾਂਜੀ ਸੋਨੀ ਭਾਈ, ਪਿੱਛੇ ਹੋ ਜਾਓ।
ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਸਰਕਾਰ ਮੁਰਦਾਬਾਦ। ਪੰਜਾਬ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ ਸੀ ਔਰ ਸਰਕਾਰ ਦਾ ਕੰਮ ਹੁੰਦਾ ਕਿ ਲੋਕਾਂ ਦੀ ਸੇਵਾ ਕਰੇ, ਲੋਕਾਂ ਦੇ ਕੰਮ ਕਰੇ। ਬਹੁਤ ਸਾਰੀਆਂ ਸਕੀਮਾਂ ਭਾਰਤ ਸਰਕਾਰ ਨੇ ਗਰੀਬਾਂ ਲਈ, ਬੈਕਵਰਡ ਕਲਾਸਿਸ ਲਈ, ਦਲਿਤਾਂ ਲਈ, ਇਸਤਰੀ ਲਈ, ਕਿਸਾਨਾਂ ਲਈ ਸਕੀਮ ਜਾਰੀ ਕੀਤੀਆਂ ਔਰ ਉਹਨਾਂ ਸਕੀਮਾਂ ਦਾ ਪੰਜਾਬ ਬਹੁਤਾ ਲਾਭ ਨਹੀਂ ਲੈ ਸਕਿਆ। ਸਹੀ ਤਾਂ ਇਹ ਸੀ ਕਿ ਸਰਕਾਰ ਕੋਸ਼ਿਸ਼ ਕਰਦੀ, ਲੋਕਾਂ ਤੱਕ ਪਹੁੰਚ ਕਰਦੀ ਕਿ ਅਸੀਂ ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ, ਸੈਂਟਰ ਦੀਆਂ ਸਕੀਮਾਂ ਦਾ ਫਾਇਦਾ ਲਓ, ਲੇਕਿਨ ਉਹਨਾਂ ਨੇ ਸਵਾਏ ਆਪਣੇ ਜਿਸ ਤਰ੍ਹਾਂ ਕੰਮ ਕਰ ਰਹੇ ਉਹ ਕਰਦੇ ਨੇ, ਕੋਈ ਲੋਕਾਂ ਦੇ ਭਲੇ ਦਾ ਕੰਮ ਨਹੀਂ ਕਰ ਸਕੇ। ਔਰ ਪੰਜਾਬ ਦੀ ਬੀਜੇਪੀ ਨੇ ਇਹ ਬੇੜਾ ਚੱਕਿਆ ਕਿ ਅਸੀਂ ਪਿੰਡਾਂ 'ਚ ਜਾ ਕੇ, ਵੱਖ-ਵੱਖ ਵਾਰਡਾਂ 'ਚ ਜਾ ਕੇ ਲੋਕਾਂ ਨੂੰ ਸਕੀਮਾਂ ਬਾਰੇ ਜਾਣਕਾਰੀ ਦਈਏ ਤੇ ਉੱਥੇ ਉਹਨਾਂ ਦੇ ਜੇ ਕਾਰਡ ਬਣਾਉਣੇ ਕਾਰਡ ਬਣਾਈਏ, ਉਹ ਜਿਹੜੇ ਲਾਭ ਸਕੀਮਾਂ ਦਾ ਮੌਕੇ ਤੇ ਲਾਭ ਦੇ ਸਕੀਏ। ਇਹ ਗੱਲ ਪੰਜਾਬ ਸਰਕਾਰ ਨੂੰ ਪਚਦੀ ਨਹੀਂ। ਉਹ ਕੋਈ ਚੰਗਾ ਕੰਮ ਹੋਣ ਨਹੀਂ ਦੇਣਾ ਚਾਹੁੰਦੇ, ਗਰੀਬ ਦਾ ਭਲਾ ਹੋਣ ਨਹੀਂ ਦੇਣਾ ਚਾਹੁੰਦੇ, ਕਿਸਾਨ ਦਾ ਭਲਾ ਹੋਣ ਨਹੀਂ ਦੇਣਾ ਚਾਹੁੰਦੇ, ਮਹਿਲਾਵਾਂ ਦਾ ਭਲਾ ਨਹੀਂ ਹੋਣ ਦੇਣਾ ਚਾਹੁੰਦੇ। ਇਸ ਕਰਕੇ ਉਹਨਾਂ ਨੇ ਅਜੀਬੋ ਗਰੀਬ ਜਿਹੜਾ ਪੁਲਿਸ ਦੇ ਰਾਹੀਂ ਇਹ ਕੈਂਪ ਬੰਦ ਕੀਤੇ। ਐਮਰਜੈਂਸੀ 'ਚ ਹੋਇਆ ਸੀ ਕਿ ਕੋਈ ਵੀ ਕੰਮ ਉੱਨੀ ਸੌ ਪਝੱਤਰ ਚ ਲੱਗੀ ਸੀ, ਕਾਂਗਰਸ ਇੰਦਰਾ ਗਾਂਧੀ ਨੇ ਲਾਈ ਸੀ, ਕੋਈ ਵੀ ਕੰਮ ਸਰਕਾਰ ਦੇ ਪੁੱਛੇ ਬਗੈਰ ਨਹੀਂ ਹੋ ਸਕਦਾ। ਇਸੇ ਤਰ੍ਹਾਂ ਦਾ ਇਹ ਐਮਰਜੈਂਸੀ ਵਰਗਾ ਕੰਮ ਮਾਨ ਸਰਕਾਰ ਨੇ ਕੀਤਾ, ਭਗਵੰਤ ਮਾਨ ਨੇ ਕੀਤਾ। ਇਹਦੇ ਵਿੱਚ ਸਾਰੀਆਂ ਪਾਵਰਾਂ ਪੁਲਿਸ ਨੂੰ ਦੇ ਦਿੱਤੀਆਂ ਤੇ ਜਿਹੜਾ ਕੋਈ ਕੈਂਪਾਂ ਦੀ ਗੱਲ ਕਰਦਾ ਉਹਨਾਂ ਨੂੰ ਅਰੈਸਟ ਕਰੋ। ਇਹ ਪੁਲਿਸ ਵਾਲੇ ਸਾਥੀ ਖੜੇ ਨੇ, ਇਹਨਾਂ ਦੀ ਵੀ ਡਿਊਟੀ ਲੱਗੀ ਹੈ ਕਿ ਜਿਹੜਾ ਕੈਂਪ ਦੀ ਗੱਲ ਕਰੂਗਾ ਉਹਨੂੰ ਅਰੈਸਟ ਕਰਾਂਗੇ, ਫੜਾਂਗੇ।
ਬਹੁਤ ਜਗ੍ਹਾ ਸਾਡੇ ਲੀਡਰਾਂ ਨੂੰ ਅਰੈਸਟ ਵੀ ਕੀਤਾ। ਮੈਂ ਇੱਕ ਗੱਲ ਕਰਾਂ, ਇਹ ਜਿਹੜੇ ਪੁਲਿਸ ਵਾਲੇ ਨੇ ਨਾ, ਇਹ ਜਦੋਂ ਹੁਣ ਜਦੋਂ ਅੱਜ ਸਾਨੂੰ ਰੋਕਦੇ ਨੇ, ਕੱਲ੍ਹ ਸਰਕਾਰ ਬਦਲਣੀ, ਸਭ ਤੋਂ ਪਹਿਲਾਂ ਇਹਨਾਂ ਨੇ ਉਹਨਾਂ ਨੂੰ ਪੈਣਾ। ਸਭ ਤੋਂ ਪਹਿਲਾਂ ਇਹਨਾਂ ਨੇ ਕੋਈ ਕਹਿੰਦੇ ਭਗਵੰਤ ਮਾਨ। ਇੱਕ ਵੱਡਾ ਅਫਸਰ ਗੱਲ ਕਰ ਰਿਹਾ ਸੀ, ਕਹਿੰਦਾ ਜਿਹੜੇ ਦਿੱਲੀਓਂ ਆਏ ਨੇ ਤਾੜਦੀ, ਜਿਹੜੇ ਸਰਕਾਰ ਚਲਾ ਰਹੇ ਨੇ, ਇਹਨਾਂ ਦੇ ਹੱਥ ਤਾਂ ਕੁਛ ਨਹੀਂ ਵਿਚਾਰੇ, ਜਿਹੜੇ ਇੱਥੇ ਐਮ ਐਲ ਏ ਮੰਤਰੀ ਹੈ, ਸਰਕਾਰ ਤਾਂ ਉਹ ਚਲਾ ਰਹੇ ਨੇ। ਕਹਿੰਦਾ ਮੈਂ ਸਾਰਿਆਂ ਦੇ ਐਡਰੈਸ ਇਕੱਠੇ ਕਰਦਾ, ਮੇਰੀ ਦੋਸਤੀ ਸਾਰੇ ਨਾਲ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਫੜਨਾ ਪੈਣਾ। ਮੈਨੂੰ ਦਿੱਲੀ ਕਿੱਥੇ ਰਹਿੰਦੇ ਨੇ, ਬੰਬਈ ਕਿਹੜਾ ਰਹਿੰਦਾ, ਕਿੱਥੇ ਕਿੱਥੇ ਰਹਿੰਦੀ ਰਹਿੰਦੀ ਜਾਇਦਾਦ ਹੈ, ਉਹਦਾ ਵੇਰਵਾ ਮੈਂ ਪਹਿਲਾਂ ਹੀ ਇਕੱਠਾ ਕਰ ਰਿਹਾ, ਕਿਉਂਕਿ ਸਰਕਾਰ ਦੇ ਬੱਲੇ ਜਦੋਂ ਸਾਨੂੰ ਹੁਕਮ ਲੱਗੇ ਇਹਨਾਂ ਨੂੰ ਫੜੀਏ। ਸੋ ਪੁਲਿਸ ਵਾਲਿਆਂ ਦਾ ਕੰਮ ਹੈ, ਜੋ ਸਰਕਾਰ ਹੈ ਉਹਨਾਂ ਦੇ ਮੁਤਾਬਕ ਜੋ ਚਾਹੁੰਦੇ ਉਹਨਾਂ ਨੇ ਕਰਨਾ। ਅਸੀਂ ਲੋਕਾਂ ਦੇ ਭਲੇ ਲਈ ਜਿਹੜੀਆਂ ਵੀ ਸਕੀਮਾਂ ਉਹਨੂੰ ਲਾਗੂ ਕਰਨ ਲਈ ਹਰ ਯਤਨ ਕਰਾਂਗੇ। ਜੋ ਪਾਰਟੀ ਦਾ ਆਦੇਸ਼ ਹੋਏਗਾ, ਜੋ ਲੋਕਾਂ ਦੀ ਮੰਗ ਹੋਏਗੀ, ਲੋਕਾਂ ਦਾ ਲੋੜ ਹੋਏਗੀ, ਉਹ ਸਕੀਮ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ। ਅਰੈਸਟ ਕਰਨਾ ਸੌ ਵਾਰੀ ਕਰਨ, ਸਾਨੂੰ ਕੋਈ ਡਰ ਨਹੀਂ ਹੈ। ਕਈ ਅਫਸਰ ਕਹਿੰਦੇ ਨੇ ਮੇਰੀ ਡਿਊਟੀ ਲੱਗੀ ਇਹਨੂੰ ਅਰੈਸਟ ਕਰਨ ਦੀ, ਕੋਈ ਕਹਿੰਦਾ ਇਹਨੂੰ ਅਰੈਸਟ ਕਰਨ ਦੀ ਮੇਰੀ ਡਿਊਟੀ ਲੱਗੀ ਆ। ਸੋ ਤੁਹਾਡਾ ਆਪਣਾ ਫਰਜ਼ ਤੁਸੀਂ ਪੂਰਾ ਕਰੋ, ਅਸੀਂ ਆਪਣੀ ਡਿਊਟੀ ਪੂਰੀ ਕਰ ਰਹੇ ਹਾਂ। ਅਸੀਂ ਲੋਕਾਂ ਦੇ ਕੰਮ ਕਰ ਰਹੇ ਹਾਂ, ਅਸੀਂ ਗਰੀਬ ਦੇ ਕੰਮ ਕਰ ਰਹੇ ਹਾਂ, ਅਸੀਂ ਕਿਸਾਨ ਦੇ ਕੰਮ ਕਰ ਰਹੇ ਹਾਂ, ਅਸੀਂ ਬੈਕਵਰਡ ਕਲਾਸ ਦੇ ਕੰਮ ਕਰ ਰਹੇ ਹਾਂ, ਅਸੀਂ ਦਲਿਤਾਂ ਦੇ ਕੰਮ ਕਰ ਰਹੇ ਹਾਂ। ਜਿਹੜੀਆਂ ਵੀ ਸਕੀਮਾਂ ਉਹ ਲਾਗੂ ਕਰਨੀਆਂ, ਉਹ ਸਾਡੀ ਡਿਊਟੀ ਹੈ। ਔਰ ਇਹ ਦੱਸੋ ਕਰਦੇ ਕੀ ਆ, ਇੱਕ ਜਿੱਥੇ ਜਾ ਕੇ ਆਧਾਰ ਕਾਰਡ ਦੇ ਦੇ ਕੇ ਇਹ ਕਹਿੰਦੇ ਡਾਟਾ ਚੋਰੀ ਕਰਦੇ ਆ। ਇਹਨਾਂ ਨੇ ਲੱਖਾਂ ਫਾਰਮ ਭਰੇ ਸੀ ਜਦੋਂ ਸਰਕਾਰ ਬਣੀ ਸੀ, ਉਦੋਂ ਡਾਟਾ ਚੋਰੀ ਨਹੀਂ ਹੁੰਦਾ ਸੀ। ਸਾਰਿਆਂ ਨੂੰ ਆਧਾਰ ਕਾਰਡ ਵੀ ਪੁੱਛਦੇ ਸੀ, ਨਾਂ ਵੀ ਪੁੱਛਦੇ ਸੀ, ਪਿਓ ਦਾ ਨਾਂ ਵੀ ਪੁੱਛਦੇ ਸੀ। ਇਹ ਤਕਲੀਫ ਕੀ ਹੈ ਸਰਕਾਰ ਨੂੰ, ਇਹ ਨਹੀਂ ਸਮਝ ਆਉਂਦੀ, ਸਿਵਾਏ ਹਤਾਸ਼ ਹੋਣ ਤੋਂ। ਇਹਨਾਂ ਦੇ ਆਪਣੇ ਪੱਲੇ ਕੁਝ ਨਹੀਂ ਹੈ। ਇਹ ਇੱਕ ਸਿਪਾਹੀ ਦੀ ਬਦਲੀ ਨਹੀਂ ਕਰ ਸਕਦੇ, ਸਿਵਾਏ ਉੱਪਰ ਵਾਲੇ ਲੀਡਰਾਂ ਤੋਂ ਪੁੱਛਣਾ ਪੈਂਦਾ, ਫੇਰ ਕੋਈ ਬਦਲੀ, ਕੋਈ ਸਕੀਮ ਦੀ ਅਨਾਉਂਸ ਕਰ ਸਕਦੇ, ਹੋਰ ਜੇ ਕੋਈ ਕੰਮ ਹੋਵੇ ਇਹ ਉਹਨਾਂ ਨੂੰ ਪੁੱਛੇ ਬਗੈਰ ਨਹੀਂ ਕਰ ਸਕਦੇ। ਨਾ ਕਿਸੇ ਮੰਤਰੀ ਦੇ ਹੱਥ 'ਚ ਹੈ, ਨਾ ਕਿਸੇ ਐਮ ਐਲ ਏ ਦੇ ਹੱਥ ਵਿੱਚ ਹੈ। ਆਹ ਲੈਂਡ ਪੂਲਿੰਗ ਸਕੀਮ ਸ਼ੁਰੂ ਕੀਤੀ ਸੀ, ਸਾਰੇ ਪੰਜਾਬ 'ਚ ਗੰਦ ਪਾ ਦਿੱਤਾ ਸੀ ਔਰ ਬਾਨਵੇਂ ਐਮ ਐਲ ਏ, ਇੰਨੇ ਮੰਤਰੀ, ਕੋਈ ਬੋਲ ਨਹੀਂ ਸਕਿਆ। ਇਹ ਲੋਕਾਂ ਦਾ ਵਿਰੋਧ ਹੋਇਆ, ਸਾਰੀਆਂ ਪਾਰਟੀਆਂ ਨੇ ਵਿਰੋਧ ਕੀਤਾ, ਫਿਰ ਆਪਣੇ ਆਪ ਵਿਦਰਾ ਕਰ ਲਈ। ਇਹ ਤਾਂ ਘੁੱਗੂ ਬਣ ਕੇ ਬੈਠੇ ਅਸੈਂਬਲੀ ਵਿੱਚ, ਘੁੱਗੂ ਬਣ ਕੇ ਬੈਠੇ ਆਪਣੇ ਪਿੰਡਾਂ ਵਿੱਚ, ਕੋਈ ਕਿਸੇ ਲੋਕਾਂ ਦੀ ਗੱਲ ਨਹੀਂ ਕਰਦਾ। ਲੋਕਾਂ ਦੀ ਗੱਲ ਕਰਨੀ ਪਏਗੀ, ਲੋਕਾਂ ਦੇ ਨੁਮਾਇੰਦਿਆਂ ਨੂੰ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨੀ ਪਏਗੀ। ਇਹ ਜਿਹੜੇ ਨਹੀਂ ਕਰਨਗੇ ਉਹ ਫਸਣਗੇ, ਉਹ ਲੋਕੀ ਉਹਨਾਂ ਨੂੰ ਦਰਕਾਰ ਕਰਨਗੇ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਲੋਕਾਂ ਦਾ ਜਿਹੜਾ ਗੁੱਸਾ ਹੈ, ਐਮਰਜੈਂਸੀ ਦੇ ਵਿੱਚ ਜਦੋਂ ਲੋਕਾਂ ਨੇ ਗੁੱਸਾ ਕੱਢਿਆ, ਇੰਦਰਾ ਗਾਂਧੀ ਵੀ ਹਾਰ ਗਈ, ਸੰਜੇ ਗਾਂਧੀ ਵੀ ਹਾਰ ਗਿਆ, ਸਾਰੇ ਹਾਰ ਗਏ ਸੀ। ਇਸੇ ਤਰ੍ਹਾਂ ਇਹ ਸਰਕਾਰ ਦਾ ਕੋਈ ਕੋਈ ਬਿਰਲਾ ਹੀ ਲੱਭਣਾ ਜਿਹੜਾ ਬਾਗਾਂ ਵਾਲਾ ਤੋਂ ਬਚੂਗਾ, ਨਹੀਂ ਸਾਰੇ ਜਾਣਗੇ।
ਜਿਸ ਤਰ੍ਹਾਂ ਦਾ ਇਹਨਾਂ ਨੇ ਗੰਦ ਪਾਇਆ, ਜਿਸ ਤਰ੍ਹਾਂ ਕਿਸਾਨਾਂ ਨੂੰ ਤੰਗ ਕੀਤਾ, ਜਿਸ ਤਰ੍ਹਾਂ ਹੋਰ ਸਾਰੇ ਲੋਕਾਂ ਨੂੰ ਤੰਗ ਕੀਤਾ, ਚਾਹੇ ਟਰਾਂਸਪੋਰਟ ਵਾਲੇ ਹੋਣ, ਪੈਸੂ ਟਰਾਂਸਪੋਰਟ ਵਾਲੇ, ਪੰਜਾਬ ਰੋਡਵੇਜ਼ ਵਾਲੇ, ਸਾਰੇ ਤੰਗ ਬੈਠੇ, ਮਹਿਲਾ ਵਰਕਰ, ਸਿਹਤ ਦੇ ਕਰਮਚਾਰੀ, ਹਰ ਵਰਗ ਦੇ ਕਰਮਚਾਰੀ ਦੁਖੀ ਨੇ, ਕਿਉਂਕਿ ਕਿਸੇ ਨੂੰ ਕੋਈ ਫਾਇਦਾ ਨਹੀਂ ਕਰ ਦੇ ਸਕੇ, ਕਿਸੇ ਨਾਲ ਇਨਸਾਫ ਨਹੀਂ ਕਰ ਸਕੇ। ਮੈਂ ਬੇਨਤੀ ਕਰਾਂ ਕਿ ਇਹ ਜਿਹੜੀਆਂ ਸਕੀਮਾਂ, ਸੈਂਟਰ ਦੀਆਂ ਸਕੀਮਾਂ, ਇਹ ਅਸੀਂ ਲੋਕਾਂ ਤੱਕ ਲੈ ਕੇ ਜਾਣੀਆਂ। ਅਸੀਂ ਚਾਹੇ ਕੈਂਪ ਲਾਣੇ ਹੁਣ ਕੈਂਪ ਲਾਵਾਂਗੇ, ਪਰ ਪੁਲਿਸ ਵਾਲੇ ਆਪਣੀ ਕਾਰਵਾਈ ਕਰਨ, ਇਹਨੂੰ ਕਾਨੂੰਨੀ ਤੌਰ ਤੇ ਵੀ ਇਹਨੂੰ ਦੇਖਾਂਗੇ ਔਰ ਇਹਨੂੰ ਆਪਣੇ ਜ਼ੋਰ ਦੇ ਵੀ ਅਸੀਂ ਇਹ ਸਕੀਮਾਂ ਲਾਗੂ ਕਰਾਂਗੇ। ਸਾਡੀ ਡਿਊਟੀ ਬਣਦੀ ਹੈ, ਅਸੀਂ ਲੋਕਾਂ ਦੇ ਲੋਕ, ਲੋਕਾਂ ਵਿੱਚ ਰਹਿੰਦੇ ਹਾਂ, ਲੋਕੀ ਸਾਨੂੰ ਮਾਣ ਇੱਜ਼ਤ ਦਿੰਦੇ ਨੇ, ਉਹਨਾਂ ਦੀਆਂ ਸਕੀਮਾਂ ਉਹਨਾਂ ਤੱਕ ਲੈ ਕੇ ਜਾਣਾ ਸਾਡਾ ਫਰਜ਼ ਬਣਦਾ। ਮੈਂ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰਸ ਜਿਹੜੇ ਇੱਥੇ ਆਏ ਨੇ, ਉਹਨਾਂ ਨੂੰ ਕਹਿਣਾ ਕਿ ਪੁਲਿਸ ਤੋਂ ਡਰਨਾ ਨਹੀਂ, ਤਗੜੇ ਹੋ ਕੇ ਇਹ ਸਕੀਮਾਂ ਲੋਕਾਂ ਤੱਕ ਲੈ ਕੇ ਜਾਣੀਆਂ ਔਰ ਲੋਕਾਂ ਦਾ ਮਨ ਜਿੱਤਣਾ। ਬਾਕੀ ਜੋ ਵੀ ਇਹ ਕਰਨਗੇ ਦੇਖੀ ਜਾਏਗੀ ਔਰ ਅਸੀਂ ਲੜਾਈ ਲੰਬੀ ਹੋਵੇ ਲੜਨੀ ਹੈ, ਲੜ ਕੇ ਜਿੱਤ ਪ੍ਰਾਪਤ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਆਓ ਰਲ ਕੇ ਅਸੀਂ ਸਕੀਮਾਂ, ਸੈਂਟਰ ਦੀਆਂ ਜਿਹੜੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਲਾਭ ਮਿਲੇ। ਇਹੀ ਸਾਡੀ ਇੱਛਾ ਹੈ, ਇਹੀ ਸਾਡੀ ਕੋਸ਼ਿਸ਼ ਹੈ, ਇਹੀ ਸਾਡਾ ਯਤਨ ਰਹੇਗਾ। ਬਹੁਤ ਬਹੁਤ ਮਿਹਰਬਾਨੀ। ਭਾਰਤ ਮਾਤਾ ਕੀ।
ਇਹ ਅੱਜ ਮੁਜ਼ਾਹਰਾ ਭਾਰਤੀ ਜਨਤਾ ਪਾਰਟੀ ਫਗਵਾੜਾ ਵੱਲੋਂ ਮਾਨਯੋਗ ਸੋਮ ਪ੍ਰਕਾਸ਼ ਜੀ ਦੀ ਅਗਵਾਈ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਇੱਕ ਰੋਸ ਮੁਜ਼ਾਹਰਾ ਕਰ ਰਹੀ ਹੈ, ਜਿਹਦੇ ਵਿੱਚ ਮਾਨ ਸਰਕਾਰ ਦਾ, ਜਿਹੜੀ ਕਿ ਪਾਪ ਦੀ ਸਰਕਾਰ ਹੈ, ਉਹਦੇ ਖਿਲਾਫ ਇਹ ਰੋਸ ਮੁਜ਼ਾਹਰਾ ਹੈ, ਜਿਹੜਾ ਕਿ ਇਹ ਆਪ ਦੀ ਸਰਕਾਰ ਜਦੋਂ ਪੰਜਾਬ ਦੇ ਵਿੱਚ ਆਈ ਸੀ, ਇਹ ਝੂਠੇ ਵਾਅਦੇ ਕੀਤੇ ਸੀ ਇਹਨਾਂ ਨੇ, ਖਾਸ ਤੌਰ ਤੇ ਕਿਸਾਨਾਂ ਨਾਲ, ਸ਼ਹਿਰੀਆਂ ਨਾਲ, ਮਹਿਲਾਵਾਂ ਦੇ ਨਾਲ। ਉਸ ਹੀ ਜਿਨ੍ਹਾਂ ਦੇ ਸਿਰ ਦੇ ਉੱਤੇ, ਜਿਨ੍ਹਾਂ ਨਾਲ ਝੂਠੇ ਵਾਅਦੇ ਕਰਕੇ ਇਹ ਸਰਕਾਰ ਪੰਜਾਬ ਦੇ ਵਿੱਚ ਬਣੀ, ਉਹਨਾਂ ਦੀ ਹੀ ਰੋਜ਼ੀ ਰੋਟੀ ਖੋਹਣ ਦਾ ਇਹਨੇ ਬਹੁਤ ਵੱਡਾ ਪਾਪ ਕੀਤਾ। ਉਹਨਾਂ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਮਨਸੂਬਾ ਬਣਾ ਲਿਆ। ਜੇ ਜ਼ਮੀਨਾਂ ਲਈਆਂ ਲੈਣੀਆਂ ਸੀ ਤੇ ਉਹਨਾਂ ਨੂੰ ਦੇਣਾ ਵੀ ਕੁਝ ਨਹੀਂ ਸੀ, ਉਹਨਾਂ ਦੀ ਰੋਜ਼ੀ ਰੋਟੀ ਬਿਲਕੁਲ ਖਤਮ ਕਰ ਦੇਣੀ ਸੀ, ਉਹਨਾਂ ਦੇ ਲੋਕ ਬੱਚੇ ਭੁੱਖੇ ਮਰਨੇ ਸੀ। ਇਸ ਤੋਂ ਵੱਡਾ ਪਾਪ ਕਿਸੇ ਦੀ ਰੋਜ਼ੀ ਰੋਟੀ ਖੋਹਣਾ ਇਸ ਦੁਨੀਆ ਦੇ ਵਿੱਚ ਨਹੀਂ ਹੋ ਸਕਦਾ, ਜਿਹੜਾ ਕਿ ਇਸ ਪਾਪ ਦੀ ਸਰਕਾਰ ਨੇ ਕਰਨ ਦੀ ਯਤਨ ਕੀਤਾ। ਜਦੋਂ ਵਿਰੋਧ ਮੁਜ਼ਾਹਰੇ ਸ਼ੁਰੂ ਹੋਏ, ਫਿਰ ਫਟਾਫਟ ਬੈਕਫੁੱਟ ਤੇ ਆ ਕੇ ਆਪਣੀ ਜਾਨ ਬਚਾਉਣ ਲਈ ਉਹ ਕੇਸ, ਉਹ ਜਿਹੜੇ ਹੈਗੇ ਆ ਕਾਨੂੰਨ ਵਾਪਸ ਲੈ ਲਏ ਗਏ।
ਅੱਜ ਜੋ ਗਰੀਬ ਲੋਕਾਂ ਨੂੰ ਆਪਾਂ ਸਹੂਲਤਾਂ ਦੇਣ ਵਾਸਤੇ, ਲੋੜਵੰਦਾਂ ਨੂੰ ਸਹੂਲਤਾਂ ਦੇਣ ਵਾਸਤੇ ਕੇਂਦਰ ਸਰਕਾਰ ਵੱਲੋਂ ਜੋ ਸਕੀਮਾਂ ਚਲਾਈਆਂ ਜਾ ਰਹੀਆਂ ਸੀਗੀਆਂ, ਪਿੰਡ-ਪਿੰਡ ਜਾਣ ਦੀਆਂ, ਸ਼ਹਿਰ ਦੇ ਵਿੱਚ ਵਾਰਡ-ਵਾਰਡ ਜਾਣ ਦੀਆਂ, ਉਹ ਸਾਰੀਆਂ ਸ- ਕਿ ਪੰਜਾਬ ਸਰਕਾਰ ਨੇ ਬੰਦ ਕਰਾ ਕੇ ਇੱਕ ਸਮਝਦਾ ਮੈਂ ਵੀ ਉਹਨਾਂ ਨੇ ਬੈਰ ਖੱਟਿਆ ਆ ਲੋਕਾਂ ਦੇ ਨਾਲ, ਕਿਉਂਕਿ ਜਿਸ ਲੋੜਵੰਦ ਨੂੰ ਕੋਈ ਲੋੜ ਪੂਰੀ ਹੁੰਦੀ ਹੈ, ਚਾਹੇ ਉਹ ਆਯੁਸ਼ਮਾਨ ਕਾਰਡ ਸੀ, ਚਾਹੇ ਉਹ ਨੀਲੇ ਕਾਰਡ ਸੀ ਜਾਂ ਹੋਰ ਸਹੂਲਤਾਂ ਸੀਗੀਆਂ, ਕਿਸਾਨਾਂ ਲਈ ਵੀ ਸਨਮਾਨ ਨਿਧੀ ਸੀਗੀ ਜਿਹੜੀ, ਉਹਦੇ ਵਿੱਚ ਉਹਨਾਂ ਨੂੰ ਪੈਨਸ਼ਨਸ ਮਿਲਣੀਆਂ ਸੀਗੀਆਂ, ਉਹ ਸਾਰੀਆਂ ਸਕੀਮਾਂ ਜਿਹੜੀਆਂ ਵਿੱਚ ਵਿਚਾਲੇ ਰਹਿ ਗਈਆਂ, ਬਹੁਤ ਵੱਡਾ ਨੁਕਸਾਨ ਹੋਇਆ। ਉਹਦੇ ਸੰਬੰਧੀ ਅੱਜ ਅਸੀਂ ਸਾਬਕਾ ਕੇਂਦਰੀ ਮੰਤਰੀ ਮਾਨਯੋਗ ਸੋਮ ਪ੍ਰਕਾਸ਼ ਦੀ ਅਗਵਾਈ ਦੇ ਵਿੱਚ ਪੁਤਲਾ ਸਾੜਿਆ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਜਿਹੜਾ ਸਾਡਾ ਇੱਕ ਇੱਕ ਵਰਕਰ ਆ, ਜਿੱਥੇ ਵੀ ਇਹ ਕਹਿਣਗੇ ਉੱਥੇ ਡਟ ਕੇ ਖੜਾ, ਉਹ ਚਾਹੇ ਫਿਰ ਸਾਡੇ ਤੇ ਪੁਲਿਸ ਕਾਰਵਾਈ ਕਰੇ ਜਾਂ ਹੋਰ ਤਰ੍ਹਾਂ ਦਾ ਜਿਹੜਾ ਵੀ ਕਾਰਵਾਈ ਕਰਨੀ ਚਾਹਣ, ਅਸੀਂ ਡਟ ਕੇ ਖੜੇ ਹਾਂ ਔਰ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਸਰਕਾਰ ਆ, ਇਹ ਜਲਦੀ ਚੱਲਦਾ ਬਣੂਗੀ ਔਰ ਜਿਹੜੀ ਚੰਗੀ ਸਰਕਾਰ ਆ ਉਹ ਆਊਗੀ।
ਪੰਜਾਬ ਸਰਕਾਰ ਵੱਲੋਂ ਸੈਂਟਰ ਦੀਆਂ ਸਕੀਮਾਂ ਜੋ ਚੱਲ ਰਹੀਆਂ, ਉਹਨਾਂ ਦੇ ਬਾਰੇ ਕੁਝ ਨਹੀਂ ਕੀਤਾ ਜਾ ਰਿਹਾ ਸੀ। ਭਾਰਤੀ ਜਨਤਾ ਪਾਰਟੀ ਨੇ ਪਿੰਡ ਪਿੰਡ ਜਾ ਕੇ, ਹਰ ਵਾਰਡ 'ਚ ਜਾ ਕੇ ਇਹ ਤਹੱਈਆ ਕੀਤਾ ਕਿ ਸੈਂਟਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਈਏ, ਲੋਕਾਂ ਦਾ ਲੋਕਾਂ ਨੂੰ ਸੈਂਟਰ ਦੀਆਂ ਸਕੀਮਾਂ, ਚਾਹੇ ਗਰੀਬ ਦੀ ਆਉਣ, ਘਰ ਬਣਾਉਣ ਦੀ ਸਕੀਮ ਹੋਵੇ, ਆਯੁਸ਼ਮਾਨ ਕਾਰਡ ਹੋਣ, ਲੇਬਰ ਕਾਰਡ ਹੋਣ, ਹੋਰ ਬਹੁਤ ਸਾਰੀਆਂ ਸਕੀਮਾਂ ਜਿਹਨਾਂ ਦਾ ਲੋਕਾਂ ਨੂੰ ਫਾਇਦਾ ਹੋ ਸਕਦਾ, ਉਹਨੂੰ ਕਰਨ ਲਈ ਕੈਂਪ ਲਾਉਣੇ ਸ਼ੁਰੂ ਕੀਤੇ ਸੀ। ਔਰ ਪਤਾ ਨਹੀਂ ਪੰਜਾਬ ਸਰਕਾਰ ਨੇ ਧੱਕੇ ਨਾਲ ਇਹ ਕੈਂਪ ਬੰਦ ਕਰਾਏ ਔਰ ਜਿਹੜੇ ਸਾਡੇ ਵੱਡੇ ਅਧਿਕਾਰੀ ਨੇ ਉਹਨਾਂ ਨੂੰ ਅਰੈਸਟ ਵੀ ਕੀਤਾ। ਇਹਦੀ ਅਸੀਂ ਜਿੰਨੇ ਵੀ ਜ਼ੋਰਦਾਰ ਸ਼ਬਦਾਂ ਨਾਲ ਨਿੰਦਿਆ ਕਰੀਏ ਥੋੜ੍ਹੀ ਹੈ। ਚਾਹੀਦਾ ਤਾਂ ਇਹ ਸੀ ਪੰਜਾਬ ਸਰਕਾਰ ਇਹਦੀ ਪ੍ਰੋਪਗੈਂਡਾ ਕਰਦੀ, ਲੇਕਿਨ ਉਹ ਉਹਨਾਂ ਨੇ ਪੁੱਠਾ ਕੰਮ ਕੀਤਾ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਔਰ ਬੀਜੇਪੀ ਦੇ ਜਿਹੜੇ ਸਾਰੇ ਵਰਕਰਸ ਹੈ, ਇਹ ਦ੍ਰਿੜ ਸੰਕਲਪ ਨੇ ਕਿ ਅਸੀਂ ਇਹ ਕੈਂਪ ਲਾਵਾਂਗੇ, ਲੋਕਾਂ ਤੱਕ ਸਕੀਮਾਂ ਲੈ ਕੇ ਜਾਵਾਂਗੇ ਤਾਂ ਕਿ ਗਰੀਬ ਲੋਕ, ਦਲਿਤ ਲੋਕ, ਬੈਕਵਰਡ ਕਲਾਸ ਦੇ ਲੋਕ, ਮਹਿਲਾਵਾਂ, ਕਿਸਾਨ ਇਹ ਸਾਰੀਆਂ ਸਕੀਮਾਂ ਦਾ ਫਾਇਦਾ ਲੈ ਸਕਣ। ਔਰ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਦੇ ਆਪਣੇ ਪੱਲੇ ਕੁਝ ਨਹੀਂ। ਬਾਹਰ ਤੋਂ ਆਏ ਜਿਹੜੇ ਧਾੜਵੀ ਹੈਗੇ ਨੇ, ਇਹਦੇ ਨਾਲ ਦਿੱਲੀ ਤੋਂ ਆਏ, ਉੱਥੋਂ ਹਾਰ ਕੇ ਆਏ ਨੇ, ਉਹ ਸਰਕਾਰ ਚਲਾ ਰਹੇ ਨੇ, ਪੰਜਾਬ ਦਾ ਭੱਠਾ ਬਿਠਾ ਰਹੇ ਨੇ। ਆਓ ਰਲ ਕੇ ਮੈਂ ਭਾਰਤੀ ਜਨਤਾ ਪਾਰਟੀ ਤੇ ਲੋਕਾਂ ਨੂੰ ਜਾਗਰੂਕ ਕਰੀਏ ਕਿ ਪੰਜਾਬ ਦਾ ਭਲਾ ਇਸ ਸਰਕਾਰ ਨੂੰ ਦਫਾ ਕਰਨ ਵਿੱਚ ਹੈ ਅਤੇ ਪੰਜਾਬ ਜਿਹੜੀਆਂ ਸੈਂਟਰ ਦੀਆਂ ਸਕੀਮਾਂ, ਇਹਦਾ ਵੱਧ ਤੋਂ ਵੱਧ ਲਾਭ ਲੋਕਾਂ ਤੱਕ ਅਸੀਂ ਪਹੁੰਚਾਉਣਾ ਹੈ। ਅਸੀਂ ਜਿਹੜੇ ਧੰਨਵਾਦ।